ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਸਾਡੇ ਵਾਸਤੇ ਹਾਨੀਕਾਰਕ ਆ।
ਹਾਂਜੀ, ਠੀਕ ਹੈ ਜੀ।
ਸਾਡਾ ਕਿਸਾਨਾਂ ਦਾ ਸਾਰੇ ਪੰਜਾਬ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਇੱਕ ਸਰੀਰ ਹੈ।
ਚਾਹੇ ਕੋਈ ਸਾਡੇ ਬੰਬ ਮਾਰਨ, ਕੁਛ ਨਹੀਂ ਹੋ ਸਕੇ। ਜ਼ਮੀਨ ਹੋਣੀ ਇਹਨਾਂ ਨੂੰ ਬਹੁਤ ਦਿੰਦੇ ਭਗਵੰਤ ਮਾਨ ਨੂੰ।
ਤੇ ਫਿਰ ਵੱਡਾ ਟੁੱਕੀ ਚੱਲੂਗੀ, ਧਰਨੇ ਲੱਗਣਗੇ। ਅੱਗੇ ਕਿਸਾਨਾਂ ਮੁਗਲ ਸਰਕਾਰਾਂ ਨਾਲ ਕੀ ਹੋਇਆ, ਅੰਗਰੇਜ਼ ਸਰਕਾਰ 'ਚ ਕੀ ਹੋਇਆ, ਤੇ ਸਾਡੇ ਜਦੋਂ ਸਾਡੇ ਹੀ ਆਪਦੇ ਉੱਠ ਕੇ ਮਾਰਨਗੇ ਤੇ ਇਹਨਾਂ ਨਾਲ ਢਿੱਲਾ ਕੋਈ।
ਕਿ ਫੇਰ ਹੱਲਾ ਮਾਰਾਂਗੇ, ਜ਼ਮੀਨ ਬਾਹਣ ਨਹੀਂ ਦੇਵਾਂਗੇ ਬਸ ਇਹਨਾਂ ਨੂੰ ਯਾਰ।
ਸਾਡੇ ਘਰੇ ਟ੍ਰਿਬਿਊਨ ਅਖਬਾਰ ਲੱਗੀ ਸੀ ਪਹਿਲਾਂ, ਲੁਧਿਆਣੇ ਦਾ ਹੀ ਰੌਲਾ ਸੀ। ਜਿੱਦਣ ਖੋਲੀ ਅਗਲੇ ਦਿਨ ਪਤਾ ਲੱਗਿਆ ਵੀ ਰਾਜਪੁਰੇ ਦਾ ਵੀ ਬਾਰਾਂ ਸੌ ਕਿੱਲੇ ਦੇ ਨੇੜੇ ਕਰਿਆ ਇਹਨਾਂ ਨੇ।
ਕਹੀ ਦਾ ਨਾਂ ਜਾਣਦਾ, ਛੱਜ ਦਾ ਨਾਂ ਜਾਣਦਾ, ਹੋਰ ਚੀਜ਼ਾਂ ਦਾ ਨਾਂ ਜਾਣਦਾ, ਹਲ ਦਾ ਨਾਂ ਜਾਣਦਾ, ਟਰੈਕਟਰ ਦਾ ਨਾਂ ਜਾਣਦਾ, ਮੈਂ ਟਰੈਕਟਰ ਵੀ ਚਲਾ ਲੈਂਦਾ। ਪਰ ਗੱਲ ਇਹ ਵੀ ਤੂੰ ਨਾਲ ਫਿਰ ਜ਼ਿਮੀਂਦਾਰ ਨਾਲ ਧੱਕਾ ਕਿਉਂ ਕਰ ਰਿਹਾ ਹੈ? ਜੇ
ਜ਼ਮੀਨ, ਮੈਂ ਰਾਜਪੁਰੇ ਤੋਂ ਆਇਆ, ਸਾਡੀ ਤੇਤੀ ਕਿੱਲੇ ਜ਼ਮੀਨ ਲੈਂਡ ਪਾਲਿਸੀ ਚ ਆਈ ਏ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਲੁਧਿਆਣਾ ਵਿਖੇ ਖੜਾ, ਜਿੱਥੇ ਕਿ ਜ਼ਮੀਨ ਬਚਾਓ ਰੈਲੀ ਕੀਤੀ ਜਾ ਰਹੀ ਹੈ। ਕਿਸਾਨ ਪਹੁੰਚਿਆ ਵੱਡੀ ਗਿਣਤੀ ਵਿੱਚ, ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਅ- ਅਲੀਪੁਰ ਖਾਲਸਾ, ਜਿਹੜਾ ਸੰਗਰੂਰ ਹੈ ਜੀ।
ਅੱਛਾ, ਸੰਗਰੂਰ ਤੋਂ। ਇੱਥੇ ਬਾਪੂ ਦਾਣਾ ਮੰਡੀ 'ਚ ਬਹੁਤ ਵੱਡਾ ਇਕੱਠ ਹੋਇਆ ਅੱਜ, ਤੇ ਮਾਨ ਸਾਹਿਬ ਕਹਿੰਦੇ ਕਿ ਕਿਸਾਨ ਸਾਡੇ ਹੱਕ 'ਚ ਆ। ਇਹ ਕਿਸਾਨ ਹੋਰ ਆ ਤੇ ਉਹ ਹੋਰ ਨੇ।
ਨਹੀਂ, ਉਹ ਸਰਕਾਰ ਹੀ ਪੜਿਆ ਦਿੰਦੀ ਹੈ। ਸਰਕਾਰ ਕਿਸਾਨ ਇੱਕੋ ਹੀ ਹੋ ਗਏ ਫੇਰ।
ਅੱਛਾ ਜੀ।
ਇੱਕੋ ਹੀ ਆ ਅਸੀਂ।
ਇੱਕੋ ਹੀ ਆ।
ਇਹ ਕਹਿੰਦੇ ਭਗਵੰਤ ਮਾਨ ਕਹਿੰਦੇ ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ ਨੇਗੀਆਂ ਲੈਂਡ ਪੂਲਿੰਗ ਦੇ ਅਧੀਨ, ਉਹ ਤਾਂ ਮੈਨੂੰ ਰਾਜੀਨਾਮੇ ਨਾਲ ਦੇਣ ਨੂੰ ਤਿਆਰ ਨੇ, ਪਰ ਜਿਹੜੇ ਕਿਸਾਨ ਫਿਰਦੇ ਆ ਕਹਿੰਦੇ ਇੱਥੇ, ਉਹਨਾਂ ਦੀਆਂ ਜ਼ਮੀਨਾਂ ਤਾਂ ਆ ਹੀ ਨਹੀਂ ਰਹੀਆਂ।
ਉਹ ਕਿਵੇਂ ਅਗਲਾ ਕਿ ਮੈਂ ਜੇ ਜ਼ਮੀਨਾਂ ਦੇ ਦੇਣਗੇ, ਜੋ ਜੇ ਕਿਸਾਨ ਮਰਨਗੇ ਇੱਥੇ ਜੀ? ਇਹ ਜ਼ਮੀਨ ਬਾਹਣ ਦਿੰਦੇ ਨਹੀਂ ਅਸੀਂ। ਨਹੀਂ ਭਗਵੰਤ ਮਾਨ ਜਿਵੇਂ ਵੋਟਾਂ ਪਾਈਆਂ ਤੇ ਅਸੀਂ ਅਗੇ ਕਿਸਾਨਾਂ ਦੇ ਹੱਕ ਜਾਂ ਪਰ
ਤੁਹਾਡੇ ਤਾਂ ਆਪਣੇ ਆਪਣੇ ਏਰੀਆ ਦਾ ਮੁੱਖ ਮੰਤਰੀ ਆ, ਤੁਹਾਡੇ ਐਮਪੀ ਰਿਹਾ ਹੈਗਾ, ਤੁਹਾਡੀਆਂ ਟੇਲਾਂ ਤੱਕ ਮੁੱਖ ਮੰਤਰੀ ਨੇ ਪਾਣੀ ਪਹੁੰਚਾਤਾ?
ਨਾ ਨਾ, ਸਾਡੇ ਪਿੰਡ ਨਹੀਂ ਆਇਆ। ਆ ਪਹੁੰਚਾਤਾ ਲਵੇ ਲਾਉਣੇ, ਬਾਰੀ ਆਜੂ ਨਾਲ ਪਹੁੰਚਾ ਦੂ ਪਾਣੀ ਤਾਂ।
ਤੁਹਾਡੇ ਪਿੰਡ ਹਾਂ।
ਬਾਰੀ ਆਜੂਗੀ ਉਦੋਂ ਪਹੁੰਚਾ।
ਅੱਛਾ, ਉਧਰ ਵੀ ਹੈਗਾ ਲੈਂਡ ਪੂਲਿੰਗ ਦਾ ਕੁਝ?
ਨਾ ਨਾ, ਉਧਰ ਹੀ ਹੈਗਾ, ਉਧਰ ਅਸੀਂ ਅੱਜ ਸੁਣਦਾ ਸੁਣਦਾ ਉਧਰ ਸੰਗਰੂਰ ਆ ਬਾਰਾਂ ਪਿੰਡਾਂ ਚ ਪਤਾ ਨਹੀਂ ਕੀ ਕਹਿੰਦੇ ਤੇ ਇੱਧਰ ਤਾਂ ਜਿਹੜੀ ਪੂਰਾ ਮਸ਼ਹੂਰ ਹੋ ਗਿਆ ਨਾ, ਇੱਧਰ ਅਸੀਂ ਆ ਗਏ ਅੱਜ।
ਫਾਇਦਾ ਬਹੁਤ ਆ, ਮਾਨ ਸਾਹਿਬ ਕਹਿੰਦੇ ਇਹਦਾ ਫਾਇਦਾ ਹੀ ਬਹੁਤ ਆ ਕਿਸਾਨਾਂ ਨੂੰ।
ਇਹ
ਹਾਂ, ਲੈਂਡ ਪੂਲਿੰਗ ਦਾ।
ਲੈ ਬੜਾ ਬ- ਬ- ਅਸੀਂ ਕੀ- ਕੀ ਕਰਾਂਗੇ ਫਿਰ ਜੀ ਜ- ਜ਼ਮੀਨਾਂ ਹੀ ਖੋਲੀਆਂ।
ਹੂੰ ਤੁਹਾਨੂੰ ਕੀ ਲੱਗਦਾ ਕਿਸਾਨਾਂ ਨੂੰ ਮਾਰਨ ਦੀ ਨੀਤੀ ਆ?
ਕੋਈ ਆਹ ਮਾਰਦੀ ਨੀਤੀ ਆ, ਡੱਬੇ ਚ ਕੌਣਗੇ, ਦਿਹਾੜੀਆਂ ਕਰੋ ਜੀ। ਹਾਂ।
ਪਰ ਇਹ ਤਾਂ ਆਂਦੇ ਸੀ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਕਿਸਾਨਾਂ ਦੇ ਦੁੱਖ ਦਰਦ ਜਾਣਦਾ।
ਕੋਈ ਕਿਸਾਨ ਦਾ ਵੋਟ, ਜਦੋਂ ਵੋਟਾਂ ਲੈਣੀਆਂ ਫਿਰ ਤਾਂ ਸਾਰਾ ਕੁਝ ਕਹਿੰਦਾ।
ਬਜ਼ੁਰਗੋ, ਭਗਵੰਤ ਮਾਨ ਕਹਿੰਦਾ ਕਹਿੰਦਾ ਮੈਂ ਲੋਕਾਂ ਨੂੰ ਕਰੋੜਾਂਪਤੀ ਬਣਾ ਦੂੰ, ਕਮਰਸ਼ੀਅਲ ਪਲਾਟ ਦੇ ਦੂੰਗਾ, ਰਿਹਾਇਸ਼ੀ ਪਲਾਟ ਦੂੰ, ਉੱਥੇ ਬੈਠ ਕੇ ਲੋਕ ਆਪਣਾ ਵਪਾਰ ਕਰਨ ਜਦੋਂ ਉਹਨਾਂ ਦੀ ਲੈਂਡ ਪੂਲਿੰਗ ਜ਼ਮੀਨ ਆ ਗਈ। ਇਹ ਗੱਲਾਂ ਕਹਿੰਦੇ ਆ ਭਗਵੰਤ ਮਾਨ।
ਜੇ ਕੌਣ ਬਣਾ ਦੂ? ਜੋ ਕੋਈ ਨਹੀਂ ਬਣਾ ਸਕਦਾ ਹੋ ਜਾਂ ਜ਼ਮੀਨ ਵਾਲੀ, ਫਿਰ ਪਿੱਛੋਂ ਕੀ ਦਵਾਲਾ ਸੀ ਇਹਨੂੰ? ਹੁਣ ਇਹ ਬਾਤਾ ਖੜੇ ਹੋ ਕੇ ਫਿਰ ਹੱਲਾ ਮਾਰਾਂਗੇ, ਜ਼ਮੀਨ ਬਾਹਣ ਨਹੀਂ ਦੇਵਾਂਗੇ ਬਸ ਇਹਨਾਂ ਨੂੰ ਯਾਰ।
ਜਾਣੀ ਕਿ ਕਿਸੇ ਹਾਲਤ ਤੇ ਜ਼ਮੀਨ ਨਹੀਂ ਦਿੰਦੇ।
ਮੈਂ ਕਿਹਾ ਜੀ ਉੱਥੇ ਚਾਹੇ ਕੁਛ ਆ, ਜੇ ਬੰਬ ਮਾਰਨ ਉੱਥੇ ਸਿੱਧੀਆਂ ਹੋ ਜਾਗੇ। ਜ਼ਮੀਨ ਜਮੂਨ ਇਹਨਾਂ ਨੂੰ ਬਾਹਣ ਦਿੰਦੇ ਭਗਵੰਤ ਮਾਨ ਨੂੰ ਅਸੀਂ।
ਲੱਗਦਾ ਵੀ ਐਸਾ ਇਦਾਂ ਰੋਸ ਮਾਰਚ ਨਾਲ, ਰੋਸ ਰੈਲੀਆਂ ਨਾਲ ਮਾਨ ਸਾਹਿਬ ਜਾਂ ਸਰਕਾਰ ਤੇ ਕੰਨ ਤੇ ਜੂੰ ਸਰਕੂ?
ਆਹੋ, ਸਰਕਣੀ ਚਾਹੀਦੀ, ਸੀਆਈਡੀ ਫਿਰਦੀ ਆ, ਸ- ਸਰਕੂਗੀ ਓਏ।
ਠੀਕ ਹੈ।
ਸਰਕੂਗੀ, ਹਾਂ।
ਹੂੰ ਅੱਛਾ, ਜਿਵੇਂ ਮਾਨ ਸਾਹਿਬ ਦੇ ਇੱਕ ਵੀਡੀਓ ਵੀ ਪਵਾ ਦਿੰਦੇ ਆ ਕਿ ਕਿਸਾਨ ਆ ਵੀਡੀਓ ਪਾ ਰਹੇ ਆ ਕਿ ਜੀ ਸਾਨੂੰ ਇਹਦਾ ਫਾਇਦਾ ਹੈਗਾ, ਸਾਨੂੰ ਇਹਦਾ ਚੰਗਾ, ਕੀ ਲੱਗਦਾ ਇਹਦਾ ਫਾਇਦਾ ਹੈਗਾ ਉਹ ਕਿਸਾਨਾਂ ਨੂੰ?
ਦਾ ਵੀ ਮੁੱਲ ਮੱਲ ਵਾਲੇ ਹੁੰਦੇ ਨੇ ਜਿਹੜੇ ਹੈਗੇ। ਹੁਣ ਅਸੀਂ ਨਹੀਂ ਕਹਿੰਦੇ ਸਾਨੂੰ ਕੋਈ ਫਾਇਦਾ ਨਹੀਂ ਚੱਲ ਜ਼ਮੀਨ ਦਾ।
ਹਾਂ।
ਨਾ, ਜਦ ਸਾਡੀ ਜ਼ਮੀਨ ਸਾਡੀ ਆਪਦੀ ਪੰਦਰਾਂ ਵਿੱਘਿਆ ਖੋਹੀ ਗਈ, ਅਸੀਂ ਫਿਰ ਸਾਨੂੰ ਕੌਣ ਖੰਗਣ ਦੇ?
ਹੂੰ
ਤੂੰ ਹੀ ਨਹੀਂ ਖੰਗਣ ਦਿੰਦਾ।
ਹੂੰ
ਹਾਂ, ਕਰੋ ਟਿੱਪਣਾ। ਉਦੋਂ ਤਾਂ ਨਾਲ ਤੁਰਦੇ ਨਹੀਂ ਤੇ ਤੁਸੀਂ, ਸਾਨੂੰ ਤਾਂ ਤੁਰਨਾ ਪੈਂਦਾ ਬਈ।
ਠੀਕ ਹੈ, ਠੀਕ ਹੈ।
ਹਾਂ, ਤੁਰਾਂਗੇ ਵੀ ਚਾਹੇ ਇੱਥੇ ਸ਼ਹੀਦੀਆਂ ਪਾ ਜਾਈਏ ਵੀ, ਜ਼ਮੀਨ ਨਹੀਂ ਅਸੀਂ ਬਾਹਣ ਦਿਆਂਗੇ ਜਾਂ ਮੈਂ।
ਠੀਕ ਹੈ। ਅੱਛਾ, ਮਰਨੋਂ ਨਹੀਂ ਡਰਦੇ?
ਹਾਂ ਜੀ, ਨਾ, ਜਮੇ ਨਹੀਂ।
ਠੀਕ ਹੈ।
ਦਿੱਲੀ ਵੀ ਜਾਏ ਸਾਹਿਬ। ਹਾਂ ਜੀ।
ਹੂੰ
ਅਸੀਂ ਤਾਂ ਜੀ ਬਸ ਆਹੀ ਵਿਰੋਧ ਦੇ ਉੱਚੇ ਆਏ ਆ ਜੀ, ਫਤਿਹਗੜ੍ਹ ਫਤਿਹਗੜ੍ਹ ਤੋਂ ਜੀ।
ਕਿੱਥੋਂ ਆਏ ਹੋ? ਫਤਿਹਗੜ੍ਹ ਤੋਂ।
ਹਾਂਜੀ।
ਮਾਨ ਸਾਹਿਬ ਕਹਿੰਦੇ ਵੀ ਲੈਂਡ ਪੋਲਿਸਿੰਗ ਪਾਲਿਸੀ ਬਹੁਤ ਵਧੀਆ ਕਿਸਾਨਾਂ ਲਈ, ਤੁਹਾਨੂੰ ਲੱਗਦੀ ਆ ਵਧੀਆ?
ਨਹੀਂ ਜੀ, ਇਹ ਵਧੀਆ ਨਹੀਂ ਹੈਗੀ ਜੀ, ਇਹ ਤਾਂ ਕਿਸਾਨਾਂ ਵਾਸਤੇ ਬਹੁਤ ਮਾੜੀ ਹੈ ਜੀ ਸਮਝੋ।
ਅੱਛਾ ਜੀ, ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ।
ਬਾਪੂ ਜੀ, ਤੁਹਾਨੂੰ ਲੱਗ ਕਿਵੇਂ ਲੱਗਦੀ ਹੈ?
ਤੈਨੂੰ ਸਵਾਲ ਪੁੱਛਾਂ, ਤੂੰ ਗੁੱਸਾ ਨਹੀਂ ਕਰਦਾ?
ਨਹੀਂ ਕਰਦੇ ਜੀ।
ਨਹੀਂ ਕਰਦਾ?
ਨਹੀਂ ਜੀ।
ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ, ਇਹ ਸਾਡੇ ਵਾਸਤੇ ਹਾਨੀਕਾਰਕ ਆ।
ਹਾਂਜੀ, ਠੀਕ ਹੈ ਜੀ।
ਸਾਡਾ ਕਿਸਾਨਾਂ ਦਾ ਸਾਰੇ ਪੰਜਾਬ 'ਚ ਤੇ ਸਾਰੇ ਹਿੰਦੁਸਤਾਨ 'ਚ ਇੱਕ ਸਰੀਰ ਹੈ।
ਹੂੰ ਹੂੰ
ਤੇਰੇ ਪੈਰ ਤੇ ਅੱਟ ਮਾਰਦਾ ਮੈਂ, ਤੇਰੇ ਮੱਥੇ ਤੇ ਔੜੀ ਆ ਜਾਊਗੀ, ਆਊ ਕਿ ਨਹੀਂ ਆਊ?
ਹੂੰ ਹੂੰ ਜੀ।
ਤੇ ਫਿਰ ਸਾਡੇ ਵੀ ਤਿਉੜੀ ਆਉਂਦੀ ਆ।
ਹਾਂ, ਪਰ ਮਾਨ ਸਾਹਿਬ ਕਿਉਂ ਕਹਿੰਦੇ ਆ, ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਦੁੱਖ ਦਰਦ ਜਾਣਦਾ, ਇਹ ਕਹਿੰਦੇ ਪਾਲਿਸੀ ਬਹੁਤ ਵਧੀਆ, ਕਿਸਾਨਾਂ ਦੇ ਸਮਝ ਨਹੀਂ ਆ ਰਹੀ।
ਕਿਸਾਨ ਦਾ ਪੁੱਤ ਹੋਊਗਾ, ਪਰ ਜਿਹੜਾ ਪਿਛਲਾ ਹੋਵੇ ਨਾ, ਉਹਦਾ ਕੱਲਾ ਨਾਂ ਹੀ ਕਿਸਾਨ ਦਾ ਪੈ ਜਾਂਦਾ, ਕੀ ਪਤਾ ਕਿਹੜੀ ਕੌਮ ਆ ਉਹ, ਕੋਈ ਪਤਾ ਨਹੀਂਗਾ।
ਹੂੰ ਠੀਕ ਹੈ।
ਬਜ਼ੁਰਗੋ, ਇੱਕ ਗੱਲ ਹੋਰ ਆ, ਜਿਹੜੇ ਕਿਸਾਨ ਆਗੂ ਨੇ ਉਹ ਤਾਂ ਉਹਨਾਂ ਨੂੰ ਕਿਸਾਨ ਮੰਨਣ ਨੂੰ ਹੀ ਤਿਆਰ ਨਹੀਂ। ਭਗਵੰਤ ਮਾਨ ਕਹਿੰਦੇ ਲਾਸਟ ਵਾਰੀ ਇਹਨਾਂ ਨੂੰ ਪੁੱਛੋ ਤਾਂ ਸਹੀ ਖੇਤ ਕਦੋਂ ਗਏ ਨੇ।
ਤੇ ਫਿਰ ਮੈਂ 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 ਹੋਰ ਮੈਂ ਕੀ ਆਖ ਗਿਆ ਨੂੰ, ਇਹੋ ਕੁਛ ਆਖ ਗਿਆ ਨਾ ਮੈਂ, ਠੀਕ ਹੈ ਨਾ?
ਹੂੰ
ਅੱਛਾ, ਤੁਹਾਡਾ ਬੱਚਾ ਹੈ, ਤੁਹਾਡਾ ਆਪਦਾ ਬੱਚਾ, ਮੇਰਾ ਬੱਚਾ ਹੈ, ਉਹਨੂੰ ਕੋਈ ਗੁਆਂਢੀ ਅਗਵਾ ਕਰਕੇ ਲੈ ਗਿਆ, ਉਹਨੂੰ ਚਾਰ ਦਿਨ ਟੌਫੀਆਂ ਖਵਾ ਦਿਓ ਤੇ ਤੁਹਾਡਾ ਰੋਕਾ ਨੂੰ ਛੱਡ ਜਾਊਗਾ।
ਹੂੰ
ਇਹ ਭਗਵੰਤ ਮਾਨ ਬਣ ਗਿਆ ਵੱਡੇ ਘਰਾਂ ਦਾ,
ਠੀਕ ਹੈ।
ਕਾਰਪੋਰੇਟ ਘਰਾਣਿਆਂ ਦਾ ਬੱਚਾ ਬਣ ਗਿਆ।
ਹੂੰ ਹੂੰ
ਇਹ ਆਪਦੇ ਮਾਂ ਪਿਓ ਨੂੰ ਛੱਡ ਗਿਆ, ਆਪਦੀ ਕੌਮ ਨੂੰ, ਆਪਦੀ ਜਾਤ ਨੂੰ, ਆਪਦੀ ਜੰਮਣ ਭੂਮੀ ਨੂੰ ਤਿਆਗਤਾ।
ਹੂੰ ਜਿਹੜੇ ਕਿਸਾਨ ਇਹਦੇ ਦੇ ਨਾਲ ਵੀਡੀਓ ਪਾ ਰਹੇ ਆ ਜਾਂ ਗੱਲਾਂ ਕਰ ਰਹੇ ਆ ਵੀ ਪਾਲਿਸੀ ਚੰਗੀ ਆ, ਅਸੀਂ ਆਪਦੀ ਜ਼ਮੀਨ ਦੇਤੀ, ਉਹ ਕਿਸਾਨ ਕਿਹੜੇ ਨੇ?
ਉਹ ਕਿਸਾਨ ਅਣਭੋਲ ਹੈ, ਉਹਨਾਂ ਨੂੰ ਇਸ ਗੱਲ ਦੀ ਅਜੇ ਸਮਝ ਨਹੀਂ ਪਈ।
ਅੱਛਾ। ਹੂੰ
ਜਿਹੜੇ ਜਿਹੜੇ ਗੱਲ ਦੀ ਸਮਝ ਹੀ ਨਹੀਂ ਪਈ, ਉਹ ਤਾਂ ਇੱਥੋਂ ਕੁਛ ਖਵਾਈ ਜਾਵਾਂ ਮੈਂ।
ਹੂੰ ਠੀਕ ਹੈ।
ਜੇ ਤੈਨੂੰ ਭੁਲੇਖੇ ਲੈ ਕੇ ਤੇ ਤੂੰ ਕੁਛ ਖਵਾ ਸਕਦਾ ਮੈਂ, ਤੂੰ ਮੈਥੋਂ ਕੁਛ ਖਵਾਈ ਜਾ, ਤੂੰ ਮੈਥੋਂ ਕੁਛ ਖਵਾਈ ਜਾ।
ਮਾਨ ਸਾਹਿਬ ਕਹਿੰਦੇ ਕਿਸਾਨ ਯੂਨੀਅਨ ਵਾਲਿਆਂ ਨੂੰ ਨਹੀਂ ਕਹਿੰਦੇ ਪਤਾ, ਇਹ ਤਾਂ ਯੂਨੀਅਨ ਵਾਲਿਆਂ ਨੂੰ ਵੀ ਬੋਲਦੇ ਨੇ।
ਕੀ
ਜਿਵੇਂ ਭਾਈ ਪਿਛਲੇ ਦਿਨੀ ਬਿਆਨ ਆਇਆ ਕਿ ਜਿੱਥੇ ਜਗ੍ਹਾ ਮਿਲਦੀ ਆ ਉੱਥੇ ਧਰਨਾ ਲਾ ਲੈਂਦੇ ਨੇ, ਪਰ ਜੇ ਦੂਜੇ ਪਾਸੇ ਗੱਲ ਕਰੀਏ ਤੇ ਕਿਸਾਨ ਜਿਹੜੀ ਪਾਰਟੀ ਬਣੀ ਆ ਉਹ ਵੀ ਮੋਰਚਿਆਂ 'ਚੋਂ ਬਣੀ ਆ।
ਤੈਨੂੰ ਮੈਂ ਪੁੱਛੀ ਆ ਨਾ ਪਹਿਲਾਂ ਗੱਲ, ਤੈਨੂੰ ਪਹਿਲਾਂ ਸਵਾਲ ਪੁੱਛਿਆ ਮੈਂ ਵੀ ਤੇਰੇ ਪੈਰ ਤੇ ਅੱਟ ਮਾਰਦਾ ਤਾਂ ਤੂੰ ਉਹਦੇ ਪੱਟੀ ਕਰਾਏਂਗਾ ਕਿ ਨਹੀਂ ਕਰੇਂਗਾ?
ਹੂੰ ਜੀ। ਹੂੰ ਤੁਸੀਂ ਨਾ ਗੱਲ ਹੋਰ ਪਾਸੇ ਲੈ ਗਏ, ਮੈਂ ਹੋਰ ਆਊਗੀ ਜੀ।
ਤੇਰੇ ਮੱਥੇ ਦੇ ਵਿੱਚ ਤਿਉੜੀ ਆਊ ਕਿ ਨਹੀਂ ਆਊ? ਤਕਲੀਫ ਆਊ ਕਿ ਨਹੀਂ?
ਹਾਂ ਜੀ।
ਤੇ ਫਿਰ ਉਹ ਤਕਲੀਫ ਸਾਨੂੰ ਆ। ਤੇ ਜਿਹੜੇ ਧਰਨੇ ਲਾਉਣੇ ਆ, ਇਹ ਮੱਲ ਪੱਟੀ ਕਰਨੀ ਆ।
ਹੂੰ ਠੀਕ ਹੈ।
ਤੇਰੇ ਪੈਰ ਤੇ ਅੱਟ ਮਾਰਦਾ, ਤੂੰ ਮੱਲ੍ਹਮ ਪੱਟੀ ਕਰਾਏਗਾ?
ਹੂੰ
ਭੱਜ ਪਹਿਲਾਂ ਤੂੰ ਡਾਕਟਰ ਕੋਲ ਜਾਏਂਗਾ, ਧੁੰਨ ਕਲਾ ਦੀ ਗੱਲ ਆ, ਮੈਂ ਮਰ ਨਾ ਜਾਵਾਂ, ਭੱਜੇਗਾ ਕਿ ਨਹੀਂ?
ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਉਹ ਫਿਰ ਭੱਜਣਾ ਹੀ ਆ, ਇਹ ਕੋਈ ਸ਼ੱਕ ਨਹੀਂ ਇਸ ਗੱਲ 'ਚ।
ਜੇ ਮਾਨ ਸਾਹਿਬ ਨਹੀਂ ਮੰਨਦੇ ਪਾਲਿਸੀ ਨੂੰ ਲੈ ਕੇ, ਫਿਰ ਕੀ ਕਰੋਗੇ?
ਤੇ ਫਿਰ ਵੱਡਾ ਟੁੱਕੀ ਚੱਲੂਗੀ, ਧਰਨੇ ਲੱਗਣਗੇ। ਅੱਗੇ ਕਿਸਾਨਾਂ ਮੁਗਲ ਸਰਕਾਰਾਂ ਨਾਲ ਕੀ ਹੋਇਆ, ਅੰਗਰੇਜ਼ ਸਰਕਾਰ 'ਚ ਕੀ ਹੋਇਆ, ਤੇ ਸਾਡੇ ਜਦੋਂ ਸਾਡੇ ਹੀ ਆਪਦੇ ਉੱਠ ਕੇ ਮਾਰਨਗੇ ਤੇ ਇਹਨਾਂ ਨਾਲ ਢਿੱਲਾ ਕੋਈ ਦੁਨੀਆ ਉੱਠੂਗੀ।
ਹੂੰ ਜੀ। ਹੂੰ
ਇੱਕ ਬੰਦੇ ਦੇ ਆਖੇ ਤੇ ਮੇਰੇ ਆਖੇ ਤਾਂ ਇਕੱਲਾ ਹੋਣਾ ਕੰਮ ਇਹ, ਮੇਰੇ ਆਖੇ ਤੇ ਇਕੱਲੇ ਦੇ ਕੰਮ ਹੋਣਾ ਨਹੀਂ ਇਹ, ਤੇ
ਬਜ਼ੁਰਗ, ਇੱਕ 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 ਗੱਲ ਹੋਰ ਵੀ ਹੈ ਇੱਥੇ ਤੁਹਾਨੂੰ।
ਹੂੰ
ਸਾਰੀ ਦੁਨੀਆ ਨੇ ਕਰਨਾ।
ਹੂੰ
ਜੀ।
ਜਦੋਂ ਦੁਨੀਆ ਸਾਰੀ ਉੱਠ ਖੜੀ ਕੀ ਕਰਨਗੇ ਇਹ?
ਹੂੰ
ਹੂੰ
ਅੰਗਰੇਜ਼ ਸਰਕਾਰ ਨਾਲ ਤਾਂ ਨਹੀਂ ਵੱਡੇ ਜੀ, ਮੁਗਲ ਸਰਕਾਰ ਨੇ ਸਾਢੇ ਅੱਠ ਸੌ ਰਾਜ ਕੀਤਾ ਮੁਗਲ ਸਰਕਾਰ ਨੇ,
ਬਜ਼ੁਰਗ, ਇੱਕ ਚੀਜ਼ ਹੋਰ ਵੀ ਹੈ,
ਤੇ ਉਹ ਉਹਨਾਂ ਨੇ ਨੀ ਪੈਰ ਲੱਗਣ ਦਿੱਤੇ।
ਕਿਸਾਨ ਯੂਨੀਅਨਾਂ ਜਿਹੜੀਆਂ ਨੇਗੀਆਂ ਉਹ ਦੋ ਧੜਿਆਂ 'ਚ ਨੇ ਇਸ ਸਮੇਂ ਵੀ ਪੰਜਾਬ 'ਚ। ਇੱਕ ਕਹਿੰਦੇ ਆ ਆਪਣੇ ਆਪ ਨੂੰ ਗੈਰ ਸਿਆਸੀ ਤੇ ਦੂਜੇ ਪਾਸੇ ਕਿਹਾ ਜਾ ਰਿਹਾ ਵੀ ਜਿਹੜਾ ਸੰਯੁਕਤ ਮੋਰਚਾ ਉਹ ਸਿਆਸੀ ਆ। ਇਹ ਆਪਣਾ ਸਿੱਧੂਪੁਰ ਜਥੇਬੰਦੀ ਦੇ ਵੱਲੋਂ ਕਿਹਾ ਜਾਂਦਾ ਵੀ ਅਸੀਂ ਗੈਰ ਸਿਆਸੀ ਆਂਗੇ, ਗੈਰ ਸਿਆਸੀ ਕਿਸਾਨ ਆਗੂ ਆ ਅਸੀਂ, ਕੋਈ ਸਿਆਸਤ 'ਚ ਸਾਡਾ ਕੋਈ ਲੈਣਾ ਦੇਣਾ ਨਹੀਂ। ਤੁਹਾਨੂੰ ਨਹੀਂ ਲੱਗਦਾ ਵੀ ਆਪਾ ਚਮਕਾਉਣ ਨੂੰ ਛੱਡ ਕੇ ਇਸ ਸਮੇਂ ਸਾਰਿਆਂ ਨੂੰ ਇੱਕ ਹੋ ਕੇ ਲੜਨਾ ਚਾਹੀਦਾ ਹੈ?
ਕਾਕੇ ਗੱਲ ਸੁਣ, ਤੇਰੇ ਬੱਚੇ ਕਿੰਨੇ ਆ?
ਹੂੰ ਹੂੰ ਤਿੰਨ ਨੇ ਜੀ।
ਕਿੰਨੇ ਬੱਚੇ ਤੇਰੇ?
ਹੂੰ ਤਿੰਨ ਤਿੰਨ ਤਿੰਨ
ਬੱਚੇ ਕਿੰਨੇ ਤੇਰੇ? ਭਰਾ ਕਿੰਨੇ, ਭੈਣ ਭਰਾ ਕਿੰਨੇ ਤੁਸੀਂ?
ਦੋ।
ਤੁਸੀਂ ਸਾਰੇ ਇੱਕ ਰਾਏ 'ਚ ਬੋਲਦੇ ਆ?
ਹੂੰ
ਤੁਸੀਂ ਆਪਦੇ ਮਾਂ ਪਿਓ ਨੂੰ ਅੱਡੋ ਅੱਡ ਡਿਮਾਂਡਾਂ ਨਹੀਂ ਰੱਖਦੇ? ਇਹ ਇਹ ਤਾਂ ਇਹਨਾਂ ਨੇ ਪਾੜਨਾ ਸਾਨੂੰ।
ਕੀ ਜੇ ਘਰ ਤੇ ਮੁਸੀਬਤ ਆ ਜੇ ਤਾਂ ਪੁੱਤ ਅੱਡ ਪਾਸੇ ਅੱਡ ਅੱਡ ਚੱਲਣਗੇ ਜੀ?
ਤੇ ਜੁਨੀ ਯੂਨੀਅਨਾਂ ਨੇ ਯੂਨੀਅਨਾਂ ਨੇ ਆਪੋ ਆਪਣੀਆਂ ਗੱਲਾਂ ਰੱਖਣੀਆਂ।
ਹੂੰ ਤੁਹਾਨੂੰ ਜਾਣੀ ਕਿ ਇਕੱਠੇ ਹੋਣਾ ਨਹੀਂ ਚਾਹੀਦਾ?
ਹੁਣ ਤੇਰਾ ਬੱਚਾ ਇਕੱਠੇ ਹੁੰਦੇ ਆ, ਤੇਰਾ ਬੱਚਾ ਜਿਹੜਾ ਜਿਹੜਾ ਦਸਵੀਂ 'ਚ ਪੜ੍ਹਦਾ ਉਹਨੇ ਦਸਵੀਂ ਦੀ ਫੀਸ ਮੰਗਣੀ ਨਾ ਤੈਨੂੰ, ਜਿਹੜਾ ਚੌਥੀ 'ਚ ਪੜ੍ਹਦਾ ਚੌਥੀ ਦੀ ਮੰਗੂਗਾ, ਤੇ ਫਿਰ ਉਹ ਦੋਵੇਂ ਕਿਵੇਂ ਇਕੱਠੇ ਹੋ ਜਾਣਗੇ?
ਹੂੰ ਹੂੰ ਮੰਗਣੀ ਮੰਗਣੀ ਆ। ਹੂੰ
ਤੇ ਤੈਨੂੰ ਡਿਮਾਂਡਾਂ ਦੋਵਾਂ ਦੀਆਂ ਪੂਰੀਆਂ ਕਰਨੀਆਂ ਪੈਣਗੀਆਂ।
ਬਾਪੂ, ਗੱਲਾਂ ਤਾਂ ਤੁਸੀਂ ਵੀ ਭਗਵੰਤ ਮਾਨ ਵਾਂਗੂ ਪੂਰੀਆਂ ਗੋਲ ਗੋਲ ਹੀ ਕਰਦੇ ਹੋ,
ਨਹੀਂ, ਗੱਲਾਂ ਗੱਲਾਂ ਤੈਨੂੰ ਡਿਮਾਂਡਾਂ ਪੂਰੀਆਂ ਕਰਨੀਆਂ ਪੈਣਗੀਆਂ ਕਿ ਨਹੀਂ ਕਰਨੀਆਂ ਪੈਣਗੀਆਂ?
ਕਰਨੀਆਂ ਪੈਣੀਆਂ ਨੇ।
ਤੇ ਫਿਰ ਭਲਾ ਉਹ ਇਕੱਠੇ ਹੋਣ ਤੇ ਨਾ ਹੋਣ, ਤੈਨੂੰ ਡਿਮਾਂਡਾਂ ਪੂਰੀਆਂ ਇਕੱਠੀਆਂ ਕਰਨੀਆਂ ਪੈਣਗੀਆਂ।
ਨਹੀਂ, ਗੱਲ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਇਹ ਮੁੱਦਾ, ਇਹ ਕੋਈ ਪੰਜਵੀਂ ਕਲਾਸ ਤੇ ਦਸਵੀਂ ਕਲਾਸ ਦਾ ਨਹੀਂ, ਇਹ ਸਾਰਿਆਂ ਦਾ ਇੱਕੋ ਮੁੱਦਾ, ਇੱਥੇ ਤਾਂ ਇੱਕ ਹੋਣਾ ਬਣਦਾ।
ਇਹ ਗੱਲ ਉਹੀ ਆ ਗਈ ਬਾਪੂ, ਜਦੋਂ ਦੋ
ਗੱਲ ਤਾਂ ਪਰਿਵਾਰ ਦੀ ਹੈ ਨਾ,
ਹਾਂ।
ਭਰਾ ਲੜਦੇ ਆ ਜਦੋਂ
ਗੱਲ ਤਾਂ ਪਰਿਵਾਰ ਦੀ ਕਰਦੇ ਨਾ। ਪਰਿਵਾਰ ਚ ਚਾਹੇ ਚਾਹੇ ਦਸਵੀਂ ਚ ਪੜ੍ਹਦਾ ਕੋਈ, ਤੀਜੀ ਚ ਪੜ੍ਹਦਾ, ਇਹ ਕਿਸਾਨ ਹੈ ਵੀ ਪਰਿਵਾਰ ਹੈ, ਗੱਲਾਂ ਤਾਂ ਪਰਿਵਾਰ ਦੀਆਂ ਹੀ ਆ।
ਹੂੰ ਹੂੰ ਜਿਵੇਂ ਕੱਲ ਨੂੰ ਕੱਲ ਨੂੰ ਦੂਜੀ ਯੂਨੀਅਨ ਦਾ।
ਤੇ ਮੈਂ ਮੈਂ ਤੁਹਾਡੇ ਛੋਟੇ ਪਰਿਵਾਰ ਦੀ ਗੱਲ ਪੁੱਛ ਲਈ, ਇਹ ਇਹ ਮਤਲਬ ਵੱਡੇ ਪਰਿਵਾਰ ਦੀ ਗੱਲ ਆ, ਹੈ ਤਾਂ ਪਰਿਵਾਰ ਹੀ, ਤੇ ਪਰਿਵਾਰ ਦੀ ਗੱਲ।
ਹਾਂ ਜੀ। ਹੂੰ ਬਿਲਕੁਲ, ਪਰਿਵਾਰ ਇੱਕ ਆ ਤੇ ਅਸੀਂ ਇਹ ਵੀ ਕਹਿੰਦੇ ਆ ਕਿ ਇੱਕੋ ਮੰਚ ਤੇ ਇਕੱਠੇ ਹੋਣੇ ਚਾਹੀਦਾ।
ਇੱਕੋ ਮੰਚ ਤੇ ਇਕੱਠੇ ਤੇਰੇ ਜਵਾਕ ਇੱਕੋ ਮੰਚ ਤੇ ਤੈਨੂੰ ਦੱਸੇ ਇਕੱਠੇ ਹੁੰਦੇ ਆ? ਤੂੰ ਸਾਰੇ ਭੈਣ ਭਰਾ ਤੁਸੀਂ ਇਕੱਠੇ ਹੁੰਦੇ ਆ?
ਬਿਲਕੁਲ ਹੁੰਦੇ ਆ ਜੀ। ਜੇ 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 ਕਿਸੇ ਪਰਿਵਾਰ ਤੇ ਮੁਸੀਬਤ ਆਵੇ ਤਾਂ ਸਾਰਾ ਇਕੱਠਾ ਹੁੰਦਾ ਪਰਿਵਾਰ।
ਜਦੋਂ ਜਿਹੜੇ ਬੰਦੇ ਨੂੰ ਪੈਸੇ ਵੱਧ ਮਿਲਦੇ ਤੇ ਨਾ ਤੇਰਾ ਭਰਾ ਆਵੇ, ਉਹ ਤੇਰਾ ਦੁਸ਼ਮਣ ਬਣ ਜਾਊਗਾ।
ਅੱਛਾ ਜੀ, ਠੀਕ ਹੈ।
ਤੇਰਾ ਭਰਾ ਇੱਕੋ ਖੂਨ ਹੋਊਗਾ, ਤੇ ਇਹਦੇ ਦੁਨੀਆ ਨੂੰ ਕੌਣ ਕਿਵੇਂ ਇਕੱਠੀ ਕਰ ਲਓਗੇ?
ਅੱਛਾ ਜੀ। ਹੂੰ ਠੀਕ ਹੈ।
ਕਰੋਗੇ ਤੁਸੀਂ?
ਨਹੀਂ, ਮੈਂ ਤਾਂ ਇਹ ਇਹ ਜਾਣਨਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਇਕੱਠੇ ਹੋਣੇ
ਦੱਸੋ, ਤੁਸੀਂ ਕਰ ਸਕਦੇ ਆ?
ਨਹੀਂ ਫਿਰ ਬਾਪੂ ਇੱਥੇ
ਹੋਣਗੇ ਜਾਂ ਨਹੀਂ?
ਹੋਣਗੇ, ਭੁੱਖੇ ਮਰਦੇ ਸਾਰਾ ਕੁਝ ਹੋਊ।
ਇਕੱਠੇ ਨਾ ਹੋਣ ਦਾ ਕਾਰਨ ਪੈਸੇ ਨੇ।
ਜਦੋਂ ਮੁਗਲ ਸਰਕਾਰਾਂ ਵਾਲੇ ਨੇ ਇਕੱਠੇ ਹੋਏ, ਪਰ ਇਹਦੇ ਵਿੱਚ ਜਿਹੜੇ ਨੇ ਕੁਰਬਾਨੀਆਂ ਕਰਨ ਵਾਲੇ, ਅੱਗੇ ਨਿੱਤਣ ਵਾਲੇ, ਬਾਬੇ ਨਾਨਕ ਨੇ ਲਿਖਿਆ ਬਾਣੀ ਚ ਆਖੇ ਜੱਗ ਮੈਂ ਉਤੰਗ ਕੱਢੀਏ ਵਿਰਲੇ ਕਈ ਕਈ, ਕੋਈ ਵਿਰਲੇ ਬੰਦੇ ਹੁੰਦੇ ਆ।
ਹੂੰ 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 ਜੀ।
ਕਦੇ ਗਿੱਦੜਾਂ ਗਿੱਦੜਾਂ ਦੇ ਕੁੱਤਿਆਂ ਦੇ
ਕਿੱਦਾਂ ਬਾਈ?
ਜਦੋਂ ਸਭ ਤੇ ਭੀੜ ਪੈ ਗਈ, ਹੁਣ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋਣ 'ਚ ਹੀ ਫਾਇਦਾ ਹੈ।
ਤੁਹਾਨੂੰ ਲੱਗਦਾ ਨਹੀਂ ਵੀ ਹੁਣ ਇਸ ਸਮੇਂ ਸਾਰੀਆਂ ਯੂਨੀਅਨ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ?
ਹੋਣਾ ਚਾਹੀਦਾ, ਜੇ ਹੋਵਾਂਗੇ ਤਾਂ ਹੀ ਮੋਰਚਾ ਜਿੱਤਾਂਗੇ।
ਗਿੱਦੜਾਂ ਕੁੱਤਿਆਂ ਦੇ ਨਾ ਵਾਗ ਤੁਰੇ ਫਿਰਦੇ ਆ, ਤੇ ਸ਼ੇਰ ਇੱਕ ਹੀ ਬਹੁਤ ਹੁੰਦਾ।
ਹਾਂ।
ਕਿਵੇਂ ਜੀ?
ਗਿੱਦੜਾਂ ਕੁੱਤਿਆਂ ਦੇ ਵਾਗ ਤੁਰੇ ਫਿਰਦੇ ਆ।
ਹਾਂ
ਪਿੰਡਾਂ 'ਚ, ਸ਼ਹਿਰਾਂ 'ਚ, ਖੇਤਾਂ 'ਚ, ਤੇ ਸ਼ੇਰ ਇੱਕ ਹੀ ਬਹੁਤ ਹੁੰਦਾ ਤੇ ਸਾਰੇ ਪਿੰਡ ਦੇ ਲਾ ਕੇ ਥੱਲੇ ਹੀ ਪਵਾ ਦਿੰਦਾ
ਹਾਂ ਗੱਲ ਗੋਲ ਮੋਲ ਕਰਕੇ ਹੁਣ ਵੱਗ ਕਿਹਨੂੰ ਕਹਿੰਦੇ ਤੇ ਸ਼ੇਰ ਕੌਣ ਆ?
ਕੀ ਤੁਸੀਂ ਕੀ ਗੱਲ ਕਰਨੀ ਚਾਹੁੰਦੇ ਹੋ ਵੀ ਬਾਕੀ ਯੂਨੀਅਨਾਂ ਨੂੰ ਵਗ ਦੱਸ ਦਿਓ, ਬਾਕੀ ਯੂਨੀਅਨਾਂ ਨੂੰ ਵਗ ਕਹਿੰਦੇ?
ਹੈ। ਸਾਰੀ ਦੁਨੀਆ ਨਾ, ਜਿਹੜੀ ਸਾਰੀ ਦੁਨੀਆ, ਮਤਲਬ ਸਾਰੀ ਦੁਨੀਆ 'ਚੋਂ।
ਮੇਰਾ ਵੀਰ, ਕੋਈ ਵੀ ਯੂਨੀਅਨ ਹੈ ਜ਼ਮੀਨ ਨਾਲ ਹੀ ਜੁੜੀ ਏ, ਜ਼ਮੀਨ ਤੋਂ ਪਰਾਂ ਕੋਈ ਯੂਨੀਅਨ ਨਹੀਂ ਹੈਗੀ।
ਹਾਂ ਹਾਂ ਬਿਲਕੁਲ
ਜਿਹਦੇ ਕੋਲ ਜ਼ਮੀਨ ਹੈ ਉਹ ਯੂਨੀਅਨ ਹੈ।
ਬਿਲਕੁਲ।
ਮੇਰੀ ਜ਼ਮੀਨ, ਮੈਂ ਰਾਜਪੁਰੇ ਤੋਂ ਆਇਆ, ਸਾਡੀ ਤੇਤੀ ਕਿੱਲੇ ਜ਼ਮੀਨ ਲੈਂਡ ਪਾਲਿਸੀ ਚ ਆਈ ਏ ਸਾਡੀ ਤੇ।
ਹੂੰ ਠੀਕ ਹੈ ਜੀ।
ਤੁਹਾਡੀ ਆਪਣੀ।
ਹਾਂ ਜੀ, ਤੇਤੀ ਕਿੱਲੇ ਜ਼ਮੀਨ ਸਾਡੀ ਆਈ ਏ ਕੱਲਿਆਂ ਦੀ।
ਹਾਂ
ਅਸੀਂ ਡੈਡੀ ਹਰੀ ਸਾਡੇ ਤਿੰਨ ਭਰਾ ਨੇ, ਦਾਦਾ ਸਾਡਾ ਪਾਕਿਸਤਾਨ ਤੋਂ ਉੱਜੜ ਕੇ ਆਇਆ, ਇੱਥੇ ਆ ਕੇ ਮਸਾਂ ਪੈਰ ਲਾਏ, ਫੇਰ ਉਜਾੜਨ ਰਹੇ ਨੇ। ਜਿਹੜਾ ਬੰਦਾ ਜ਼ਮੀਨ ਨਾਲ ਖੇਤੀ ਕਰਦਾ ਉਹ ਹਰ ਯੂਨੀਅਨ ਏ।
ਹੂੰ
ਠੀਕ ਹੈ, ਸਿੱਧੂਪੁਰ ਦੇ ਮਗਰ ਅਸੀਂ ਸ਼ੁਰੂ ਤੋਂ ਖੜੇ ਆ, ਖੜਾਂਗੇ, ਪਰ ਇਹ ਮੁੱਦਾ ਇਹੋ ਜਿਹਾ ਹੁਣ ਹਰੇਕ ਸਾਡੇ ਪਿੰਡੋਂ ਅੱਧੀਆਂ ਬੰਦੇ ਨਹੀਂ ਨਿਕਲੇ, ਯੂਨੀਅਨਾਂ ਦੀ ਵੰਡ ਕਰਕੇ ਨਹੀਂ ਨਿਕਲੇ।
ਹੂੰ ਜੀ।
ਸਾਰਿਆਂ ਨੂੰ ਨਿਕਲਣਾ ਚਾਹੀਦਾ। ਇਹ ਕਿਸੇ
ਇਹ ਇਹ ਜਿਹੜਾ ਬਟਵਾਰਾ, ਇਹਨੂੰ ਖਤਮ ਕਰਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਨਹੀਂ ਚਾਹੀਦਾ ਪਿੰਡ ਆ ਸਾਰੇ ਪਿੰਡਾਂ ਨੂੰ, ਪੂਰੇ ਪੰਜਾਬ ਨੂੰ?
ਜਦੋਂ ਜ਼ਮੀਨ ਜਦੋਂ ਜਦੋਂ ਸਾਡੀ ਜ਼ਮੀਨ ਨੂੰ ਹੱਥ ਪਾ ਲਿਆ, ਫੇਰ ਤਾਂ ਹੁਣ ਤੱਕ ਸਾਰੇ ਇਕੱਠੇ ਨੇ, ਪਰ ਜਿਹੜੇ ਮਤਲਬ ਕਿ ਕਈ ਯੂਨੀਅਨਾਂ ਨਹੀਂ ਆਈਆਂ, ਸਾਡੇ ਕਹਿਣ ਦੇ ਬਾਵਜੂਦ ਵੀ ਨਹੀਂ ਤੁਰੇ ਬੰਦੇ, ਉਹਨਾਂ ਨੂੰ ਤੁਰਨਾ ਚਾਹੀਦਾ ਸੀ, ਕਿਉਂਕਿ ਚਲੋ ਅਸੀਂ ਅਸੀਂ ਡੱਲੇਵਾਲ ਨਾਲ ਆ, ਕੋਈ ਕਿਸੇ ਮਰਜ਼ੀ ਯੂਨੀਅਨ ਨਾਲ ਹੈ, ਪਰ ਜ਼ਮੀਨ ਉਹਨਾਂ ਦੀ ਵੀ ਜਾਂਦੀ ਪਈ ਏ।
ਹੂੰ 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 ਪਰ ਲੜਾਈ ਤਾਂ ਇੱਕੋ ਹੀ ਹੈ ਇਸ ਸਮੇਂ।
ਬਾਈ ਤੁਹਾਡੇ ਤੇਤੀ ਤੁਹਾਡੇ ਤੁਹਾਡੇ ਤੇਤੀ ਕਿੱਲੇ ਆਏ ਨੇ, ਸਰਕਾਰ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਂ ਕੋਈ ਜਿਵੇਂ ਜਿਵੇਂ ਸਰਕਾਰ ਕਹਿੰਦੀ ਕਿ ਫਾਇਦਾ ਬਹੁਤ ਆ, ਤੁਹਾਨੂੰ ਫਾਇਦੇ ਗਿਣਾਏ ਸਰਕਾਰ ਨੇ?
ਹਾਂ ਜੀ, ਨਾ ਨਾ, ਬਿਲਕੁਲ ਨਹੀਂ। ਨਹੀਂ ਸਾਨੂੰ ਕੋਈ ਨਾ ਅਸੀਂ ਲੈਣੇ ਨੇ, ਨਾ ਸਾਨੂੰ ਲੋੜ ਏ।
ਸਾਨੂੰ ਫਾਇਦੇ ਚਾਹੀਦੇ ਨਹੀਂ। ਠੀਕ ਹੈ।
ਜੇ ਅਸੀਂ ਪਾਕਿਸਤਾਨ ਚੋਂ ਜ਼ਮੀਨ ਛੱਡ ਕੇ ਸਾਡਾ ਦਾਦਾ ਇੱਥੇ ਆ ਕੇ ਇੰਨੀ ਬਣਾਈ ਏ, ਅਸੀਂ ਫਾਇਦਿਆਂ ਪਿੱਛੇ ਪਲਾਟ ਥੋੜਾ ਲਾਂਗੇ।
ਹੂੰ ਹੂੰ ਬਿਲਕੁਲ। ਅੱਗੇ ਕੀ ਸੰਘਰਸ਼ ਵਿੱਢੋਗੇ, ਕੀ ਚਾਹੁੰਦੇ ਆ ਤੁਸੀਂ?
ਜੋ ਯੂਨੀਅਨ ਕਹੇਗੀ, ਯੂਨੀਅਨ ਦੇ ਨਾਲ ਆ ਅਸੀਂ ਤੇ।
ਠੀਕ ਹੈ।
ਹਾਂ, ਸਾਡੇ ਜੋ ਡੱਲੇਵਾਲ ਯੂਨੀਅਨ ਹੈ ਸਾਡੀ, ਅਸੀਂ ਸ਼ੁਰੂ ਤੋਂ ਡੱਲੇਵਾਲ ਨਾਲ ਆ, ਜੋ ਸਾਡੀ ਯੂਨੀਅਨ ਕਹੇਗੀ ਅਸੀਂ ਉਹਦੇ ਨਾਲ ਚੱਲਾਂਗੇ।
ਹੂੰ ਹੂੰ ਜੀ। ਤੁਹਾਡੇ ਅਸਲ 'ਚ ਕਹਿੰਦੇ ਹੁੰਦੇ ਨੇ, ਪਿੱਛੇ ਜੇ ਗਾਣਾ ਆਇਆ ਸੀ ਵੀ ਜੱਟ ਤਾਂ ਇੰਚ ਨਹੀਂ ਛੱਡਦਾ, ਤੇ ਤੁਹਾਡੇ ਤੇਤੀ ਕਿੱਲੇ ਛਡਾ ਰਹੇ ਆ, ਇਹਦਾ ਸੌਖੇ ਤਾਂ ਨਹੀਂ ਛੱਡੇ ਜਾਣੇ।
ਡੇਢ ਸੌ ਕਿੱਲਾ ਸਾਡੇ ਪਰਿਵਾਰ ਸਾਰੇ ਦਾ, ਸਾਡੇ ਸਾਰੇ ਪਰਿਵਾਰ ਦਾ ਡੇਢ ਸੌ ਕਿੱਲਾ ਜ਼ਮੀਨ।
ਹਾਂਜੀ, ਡੇਢ ਸੌ ਕਿੱਲਾ ਸਾਰੇ ਪਰਿਵਾਰ ਦਾ।
ਹਾਂ ਹਾਂ,
ਠੀਕ ਹੈ ਜੀ।
ਅਸੀਂ ਪੰਜ ਪੰਜ ਘਰ ਆ, ਸਾਡਾ ਡੇਢ ਸੌ ਕਿੱਲਾ ਜ਼ਮੀਨ ਹੈ, ਪਰ ਐ ਤਾਂ ਨਹੀਂ ਛੁੱਟਦੀ ਜੀ।
ਹੂੰ
ਐ ਨਹੀਂ ਕੋਈ ਵੀ ਹਟਦਾ ਨਾ।
ਜੀ। ਬਾਪੂ ਜੀ, ਜ਼ਮੀਨ ਤੇ ਜਿਹੜੀ ਜਦੋਂ ਰਿਕਵਾਇਰ ਕਰਨ ਦੀ ਗੱਲ ਆਉਂਦੀ ਆ, ਤੁਹਾਨੂੰ ਪਹਿਲਾਂ ਕੋਈ ਨੋਟਿਸ, ਕੋਈ ਗੱਲਬਾਤ ਕੀਤੀ
ਹਾਂਜੀ, ਨਾ ਜੀ ਨਾ, ਕੋਈ ਨੋਟਿਸ ਨਹੀਂ ਆਇਆ, ਕੁਛ ਨਹੀਂ ਆਇਆ ਵੀਰੇ, ਕੁਛ ਵੀ
ਕੁਛ ਨਹੀਂ ਆਇਆ, ਅਖਬਾਰ 'ਚ ਹੀ ਆਏ ਨੇ, ਨੰਬਰ
ਤੁਹਾਨੂੰ
ਨਹੀਂ ਆਇਆ।
ਆਏ ਨੇ
ਕਿਵੇਂ ਪਤਾ ਲੱਗਦਾ?
ਅਖਬਾਰ
ਸਾਡੇ, ਖਸਰਾ ਨੰਬਰ ਆਏ ਨੇ ਅਖਬਾਰ 'ਚ, ਸਾਡੇ ਪਿੰਡ ਦਾ ਨਾਮ ਤੇ ਖਸਰਾ ਨੰਬਰ ਅਖਬਾਰ 'ਚ ਆਏ ਨੇ।
ਹਾਂ,
ਅਖਬਾਰ ਦੇ ਵਿੱਚ ਆਏ ਨੇ,
ਪੰਜਾਬੀ, ਹਾਂ,
ਆਪਣੇ ਆਪ ਹੀ ਆ ਗਏ।
ਆਪਣੇ ਆਪ
ਸਾਡੇ ਪੰਜਾਬੀ ਟ੍ਰਿਬਿਊਨ ਅਖਬਾਰ ਲੱਗੀ ਸੀ, ਸਤਾਈ ਤਰੀਕ ਦੀ ਅਖਬਾਰ ਸੀ, ਉਹਦੇ ਵਿੱਚ ਆਏ ਨੇ ਸਾਡੇ।
ਹਾਂ ਹਾਂ।
ਉਹਦੇ ਵਿੱਚ ਆਏ ਨੇ।
ਅੱਛਾ, ਸਰਕਾਰ ਨੇ ਕੋਈ ਦੱਸਿਆ ਨਹੀਂ ਕਿ ਭਾਈ ਤੁਹਾਡੀ ਜ਼ਮੀਨ ਲਵਾਂਗੇ?
ਨਹੀਂ ਬੁਲਾਇਆ ਨਾ ਸਾਡੇ ਨਾਲ ਕੋਈ ਗੱਲ ਏ ਨਾ ਬਾਤ ਏ। ਸਾਡੇ ਘਰੇ ਟ੍ਰਿਬਿਊਨ ਅਖਬਾਰ ਲੱਗੀ ਸੀ, ਪਹਿਲਾਂ ਲੁਧਿਆਣੇ ਦਾ ਹੀ ਰੌਲਾ ਸੀ, ਜਿੱਦਣ ਖੋਲੀ ਅਗਲੇ ਦਿਨ ਪਤਾ ਲੱਗਿਆ ਵੀ ਰਾਜਪੁਰੇ ਦਾ ਵੀ ਬਾਰਾਂ ਸੌ ਕਿੱਲੇ ਦੇ ਨੇੜੇ ਕਰਿਆ ਇਹਨਾਂ ਨੇ
ਹੂੰ
ਪਹਿਲਾਂ ਰੋਡ ਬਣਾਇਆ ਨਾ ਚੰਡੀਗੜ੍ਹ airport ਤੋਂ ਪਹਿਲਾਂ ਰੋਡ ਬਣਾਇਆ ਇਹਨਾਂ ਨੇ।
ਠੀਕ ਹੈ ਜੀ।
ਸਾਡੀ ਜ਼ਮੀਨਾਂ ਦੇ ਨਾਲੋਂ ਦੀ।
ਹਾਂ ਬਿਲਕੁਲ।
ਪਰ ਮਾਨ ਸਾਹਿਬ ਤਾਂ ਕਹਿੰਦੇ ਕਿ ਕਿਸਾਨ ਆਪਦੀ ਮਰਜ਼ੀ ਨਾਲ ਦੇਵੇਗਾ, ਅਸੀਂ ਧੱਕੇ ਨਾਲ ਨਹੀਂ ਲੈਂਦੇ।
ਜਦੋਂ ਅਸੀਂ ਦੇਣੀ ਹੀ ਨਹੀਂ ਸਾਡੇ, ਫਿਰ ਨੰਬਰ ਕਿਉਂ ਆਏ ਸਾਡੇ ਅਖਬਾਰ 'ਚ?
ਜੀ।
ਨਹੀਂ ਵੀਰੇ, ਉਹਨਾਂ ਨੰਬਰ ਕਿਉਂ ਲਿਆਂਦੇ ਸਾਡੇ?
ਇਹ ਸਾਡੇ ਅਸੀਂ ਮਾਲਕ
ਹੂੰ
ਜੋ ਆਂਦੇ ਨੇ ਵੀ ਆਪਣੀ ਮਰਜ਼ੀ ਨਾਲ ਦੇਣ, ਤੇ ਨੰਬਰ ਨਹੀਂ ਨਾ ਲਿਆਉਣੇ ਚਾਹੀਦੇ, ਨੰਬਰ ਨਹੀਂ ਲਿਆਉਣੇ ਚਾਹੀਦੇ।
ਆ, ਰਜਿਸਟਰੀ ਹੈ ਸਾਡੇ ਨਾਲ, ਜ਼ਮੀਨਾਂ ਦੇ ਇੰਤਕਾਲ ਨੇ, ਸਾਡੇ ਬਗੈਰ ਪੁੱਛੇ ਸਾਡੇ ਨੰਬਰ ਦੇ ਤੇ ਉਹਨਾਂ ਨੇ ਜ਼ਮੀਨਾਂ 'ਚ ਸਾਡੇ ਨਾਮ ਇੰਤ, ਅਸੀਂ ਵਾਰਸ ਹਾਂ, ਮਾਲਕ ਹਾਂ ਅਸੀਂ, ਬਜ਼ੁਰਗਾਂ ਤੋਂ ਬਾਅਦ ਸਾਡੇ ਬਗੈਰ ਪੁੱਛੇ ਹੀ ਨੰਬਰ ਅਖਬਾਰਾਂ 'ਚ ਅਗਲੇ ਦੇਤੇ।
ਹੂੰ ਹੂੰ ਤੁਸੀਂ ਕੋਈ ਗੱਲਬਾਤ ਕੀਤੀ ਪ੍ਰਸ਼ਾਸਨ ਅਧਿਕਾਰੀਆਂ ਨਾਲ? ਕੋਈ ਕਿਸੇ ਨਾਲ ਵੀ ਕੁਝ ਪੁੱਛਣ ਦੀ ਇਨਕੋ- ਗੱਲ ਤਾਂ ਕੀਤੀ ਹੋਣੀ ਵੀ ਕਿਉਂ ਲਿਆਂਦੇ ਗਏ, ਕੀ ਕਾਰਨ ਆ?
ਅਸੀਂ ਕੋਈ ਗੱਲਬਾਤ ਨਹੀਂ ਕੀਤੀ ਜੀ। ਉਹ ਜੇ ਉਹਨਾਂ ਨੂੰ ਜਾਣਦੇ ਆ, ਸਾਨੂੰ ਫਾਇਦੇ ਬਹੁਤੇ ਗਿਣਾਉਂਦੇ ਨੇ, ਪਰ ਅਸੀਂ ਤੇ ਇੱਕ ਵਾਰ ਵੀ ਨਹੀਂ।
ਕਿਹੜਾ ਫਾਇਦਾ, ਕਿਹੜਾ ਫਾਇਦਾ ਕੋਈ ਗਿਣਾਇਆ ਕੋਈ ਫਾਇਦਾ?
ਉਹ ਕਹਿੰਦੇ ਇੱਥੇ ਪੈ- ਤੁਹਾਡੇ ਪਲਾਟ ਹੀ ਕਰੋੜਾਂ ਦੇ ਹੋ ਜਾਣਗੇ, ਐਦਾਂ ਹੋ ਜਾਏਗਾ ਚੰਡੀ।
ਇਹ ਵੀ ਦੱਸਿਆ ਉਹਨਾਂ ਨੇ ਵੀ ਜੇ ਕਿੱਲਾ ਦਿਓਗੇ, ਕਿੱਲੇ ਦੀ ਇੱਕ ਕਿੱਲੇ ਦੇ ਨਾਲ ਤੁਹਾਨੂੰ ਦੋ ਕਰੋੜ ਦੇਣਾ ਵੀ ਪਏਗਾ ਉਹਦੀ ਡਿਵੈਲਪਮੈਂਟ ਵਾਸਤੇ
ਹਾਂ, ਉਹ ਕਹਿੰਦੇ ਜਿਵੇਂ ਤੁਹਾਡੀ ਦਸ ਏਕੜ ਤੋਂ ਉੱਤੇ ਹੋ ਜਾਏਗੀ, ਨੌਂ ਏਕੜ, ਉਸ ਚੋਂ ਤੁਹਾਨੂੰ ਛੇ ਏਕੜ ਲੈ ਕੇ ਤਿੰਨ ਏਕੜ 'ਚ ਫਿਰ ਤੁਹਾਨੂੰ ਦੋ ਕਰੋੜ ਰੁਪਇਆ ਦੇਣਾ ਪਏਗਾ ਡਿਵੈਲਪਮੈਂਟ ਕਰਾਉਣ ਨੂੰ।
ਸਾਡੇ ਕੋਲ ਤੇ ਲੱਖ ਰੁਪਈਆ ਨਹੀਂ ਆਇਆ, ਦੋ
ਨਾਲ।
ਨਾਲ
ਕਰੋੜ ਕਿੱਥੋਂ ਦੇ ਦਾਂਗੇ ਅਸੀਂ?
ਹੂੰ
ਨਾਲੇ ਸ਼ੋਰੂਮ ਛੱਤਣ ਲਈ ਜ਼ਿਮੀਂਦਾਰ ਨੂੰ ਪੈਸਾ ਚਾਹੀਦਾ, ਇੱਟਾਂ ਕਿੱਥੋਂ ਲਿਆਵਾਂਗੇ?
ਸਾਡੇ ਕੋਲ ਤਾਂ ਮੋਟਰ ਵਾਲਾ ਕੋਠਾ ਨਹੀਂ ਬਣਦਾ।
ਸ਼ੋਰੂਮ ਮੋਟਰ ਵਾਲੇ ਕੋਠੇ ਬਣਾਉਣੇ ਔਖੇ ਨੇ, ਘਰ ਵਿਆਹ ਕਰਨੇ ਨੇ, ਸੌ ਪੰਗਾ।
ਹੂੰ
ਸ਼ੋਰੂਮ ਪਾਉਣ ਵਾਸਤੇ ਘੱਟੋ ਘੱਟ ਕਰੋੜ ਕਰੋੜ ਰੁਪਇਆ ਚਾਹੀਦਾ ਛੱਤਣ ਵਾਸਤੇ ਵੀ।
ਪਹਿਲਾਂ ਤਾਂ ਇਹ ਲੱਭਣ ਵੀ ਦੋ ਕਰੋੜ ਕਿਹੜੇ ਜ਼ਿਮੀਂਦਾਰ ਕੋਲ ਘਰੇ ਪਿਆ,
ਜਿਮੀ
ਹੂੰ
ਵੀ ਕਿਹਦੇ ਕੋਲ ਦੋ ਕਰੋੜ ਘਰੇ ਪਿਆ।
ਜੀ।
ਹੋ ਸਕਦਾ ਜਿਹੜੇ ਇਹਨਾਂ ਦੇ ਜ਼ਿਮੀਂਦਾਰ ਨੇ, ਇਹਨਾਂ ਦੀ ਸਰਕਾਰ ਦੇ ਨਜ਼ਦੀਕੀ ਨੇ, ਉਹਨਾਂ ਕੋਲੇ ਆ ਗਿਆ ਹੋਵੇ।
ਹਾਂ ਹਾਂ ਹਾਂ, ਇਹ ਸਿਸਟਮ ਸਹੀ ਹੈ। ਇਹਨਾਂ ਨੇ ਆਪਣੇ ਆਪਣੇ ਬੰਦੇ ਚੰਗੇ ਵਾੜ ਲਏ ਨੇ।
ਡਿਵੈਲਪਮੈਂਟ ਨਾ ਹੋਵੇ, ਪੰਦਰਾਂ ਸਾਲ ਉਹਦੇ ਡਿਵੈਲਪਮੈਂਟ ਨਾ ਹੋਵੇ ਕੋਈ, ਇਹ ਜ਼ਿਮੀਂਦਾਰ ਤਬਕਾ ਕਿੱਥੇ ਖਾਊਗਾ?
ਕਿਵੇਂ ਜੀ? ਹੂੰ
ਜੇ ਗਵਰਨਮੈਂਟ ਤਾਂ ਹੈ, ਗਵਰਨਮੈਂਟ ਨੂੰ ਜੇ ਆਪਣਾ ਰਾਜੀ ਕਰਨਾ ਚਾਹੁੰਦੇ ਆ, ਕੁਛ ਪਹਿਲਾਂ ਇਹਨੂੰ ਫਾਇਦਾ ਦੱਸੇ, ਗਵਰਨਮੈਂਟ ਨੂੰ ਫਾਇਦਾ ਦੱਸੇ। ਜੇ ਕੋਈ ਕਿਸਾਨ ਨੂੰ ਫਾਇਦਾ ਸੀ ਪੈਸੇ ਦੇ ਰਹੇ ਆ, ਉਹ ਪਲਾਟ ਨੂੰ ਕਿਆ ਕਰੂਗਾ?
ਹੂੰ
ਬਾਰਾਂ ਸੌ ਗਜ ਨੂੰ ਕਿਆ ਕਰੂਗਾ ਜ਼ਿਮੀਂਦਾਰ ਉੱਥੇ?
ਜੀ।
ਜ਼ਿਮੀਂਦਾਰ ਤਾਂ ਪਹਿਲਾਂ ਹੀ ਡੁੱਬਿਆ ਪਿਆ ਹੈ ਜੀ, ਕਰਜ਼ੇ ਹੇਠ ਬੈਠਾ ਤਾਂ ਪਹਿਲਾਂ ਜ਼ਿਮੀਂਦਾਰ ਦਾ।
ਹੂੰ ਭਗਵੰਤ ਮਾਨ ਸਾਹਿਬ ਸਰਕਾਰ ਬਣਨ ਤੋਂ ਪਹਿਲਾਂ ਵੀ ਤੇ ਬਣਨ ਤੇ ਵੀ ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਦੁੱਖ ਦਰਦ ਜਾਣਦਾ, ਮੈਨੂੰ ਪਤਾ ਕਿ ਕਿਸਾਨੀ ਕਿਵੇਂ ਚੱਲਦੀ ਆ, ਮੈਂ ਤਾਂ ਮੋਢੇ ਤੇ ਕਹੀ ਰੱਖੀ ਹੋਈ ਆ। ਕੀ ਇਹ ਗੱਲਾਂ ਭਗਵੰਤ ਮਾਨ ਸਾਹਿਬ ਨੂੰ ਹੁਣ ਯਾਦ ਨਹੀਂ ਆ ਰਹੀਆਂ?
ਉਹ ਯਾਦ ਨਹੀਂ ਉਹ ਯਾਦ ਉਹਨੂੰ ਪਤਾ ਕਿਆ ਹੈ, ਉਹ ਕਾਗਜ਼ੀ ਕੀੜੇ ਆ। ਉਹਨਾਂ ਨਵੀਂ ਨਵੀਂ ਸਰਕਾਰ ਦੇਖੀ ਹੈ, ਠੀਕ ਹੈ ਜੀ, ਉਹਨੂੰ ਇਸ ਚੀਜ਼ ਬਾਰੇ ਕਹੀ ਕਹੀ ਦਾ ਨਾਂ ਜਾਣਦਾ, ਛੱਜ ਦਾ ਨਾਂ ਜਾਣਦਾ, ਹੋਰ ਚੀਜ਼ਾਂ ਦਾ ਨਾਂ ਜਾਣਦਾ, ਹਲ ਦਾ ਨਾਂ ਜਾਣਦਾ, ਟਰੈਕਟਰ ਦਾ ਨਾਂ ਜਾਣਦਾ, ਮੈਂ ਟਰੈਕਟਰ ਵੀ ਚਲਾ ਲੈਂਦਾ।
ਹੂੰ ਜੀ।
ਪਰ ਗੱਲ ਇਹ ਵੀ ਤੂੰ ਨਾਲ ਫਿਰ ਜ਼ਿਮੀਂਦਾਰ ਨਾਲ ਧੱਕਾ ਕਿਉਂ ਕਰ ਰਿਹਾ ਹੈ? ਜੇ ਤੂੰ ਜ਼ਿਮੀਂਦਾਰ ਦਾ ਪੁੱਤ ਹੈ, ਪਹਿਲਾਂ ਆਪਣੀ ਅਕਵਾਇਰ ਕਰ, ਆਪਣੀ ਜ਼ਮੀਨ ਪਹਿਲਾਂ ਅਕਵਾਇਰ ਕਰ ਤੇ ਜ਼ਿਮੀਂਦਾਰ ਦਾ ਪੁੱਤ ਹੈ ਤੂੰ ਪਹਿਲਾਂ ਆਪਣੀ ਅਕਵਾਇਰ ਕਰ, ਫਿਰ ਤੇ ਜ਼ਮੀਨ।
ਹੂੰ ਜੀ।
ਪਹਿਲਾਂ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਪੰਜਾਬ ਨੇ ਪਹਿਲਾਂ ਆਪਣੀ ਜ਼ਮੀਨ ਅਕਵਾਇਰ ਕਰੀ ਆ, ਫਿਰ ਕਿਸੇ ਪਿੱਛੇ ਲੱਗਿਆ।
ਠੀਕ ਹੈ ਜੀ।
ਠੀਕ ਹੈ ਜੀ, ਆਹ ਇਹ ਸਾਰੀ ਅਸੀਂ ਕਹਿਣਾ ਚਾਹੁੰਦੇ ਹਾਂ।
ਜੀ।